ਦੇਖੋ, ਮੇਰੇ ਖਿਆਲ 'ਚ ਅੱਗੇ ਨਾਲੋਂ ਜ਼ਿਆਦਾ ਜੁੜਨਗੇ ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਸਮੇਂ ਬੀਤਦਾ ਜਾਏਗਾ, ਉਸ ਤਰ੍ਹਾਂ ਬੀਜੇਪੀ ਦੀ ਤਾਕਤ ਵੀ ਵੱਧਦੀ ਜਾਏਗੀ। ਔਰ ਸਾਰੇ ਅਸੀਂ ਜਿਹੜੇ ਉੱਥੇ ਨਾਲ ਸੀ, ਅਸੀਂ ਵੀ ਪੋਰਟਲ ਦੇ ਵਿੱਚ ਆਪਣਾ ਰਜਿਸਟ੍ਰੇਸ਼ਨ ਕਰਕੇ ਮੈਂਬਰ ਬਣੇ ਆ। ਹਾਂਜੀ, ਦੇਖੋ, ਮੇਰੇ ਖਿਆਲ 'ਚ ਅੱਗੇ ਨਾਲੋਂ ਜ਼ਿਆਦਾ ਜੁੜਨਗੇ ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਸਮੇਂ ਬੀਤਦਾ ਜਾਏਗਾ, ਉਸ ਤਰ੍ਹਾਂ ਬੀਜੇਪੀ ਦੀ ਤਾਕਤ ਵੀ ਵੱਧਦੀ ਜਾਏਗੀ। ਔਰ ਸਾਰੇ ਅਸੀਂ ਜਿਹੜੇ ਉੱਥੇ ਨਾਲ ਸੀ, ਅਸੀਂ ਵੀ ਪੋਰਟਲ ਦੇ ਵਿੱਚ ਆਪਣਾ ਰਜਿਸਟ੍ਰੇਸ਼ਨ ਕਰਕੇ ਮੈਂਬਰ ਬਣੇ ਆ। ਹਾਂਜੀ, ਦੇਖੋ, ਮੇਰੇ ਖਿਆਲ 'ਚ ਅੱਗੇ ਨਾਲੋਂ ਜ਼ਿਆਦਾ ਜੁੜਨਗੇ ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਸਮੇਂ ਬੀਤਦਾ ਜਾਏਗਾ, ਉਸ ਤਰ੍ਹਾਂ ਬੀਜੇਪੀ ਦੀ ਤਾਕਤ ਵੀ ਵੱਧਦੀ ਜਾਏਗੀ। ਔਰ ਸਾਰੇ ਅਸੀਂ ਜਿਹੜੇ ਉੱਥੇ ਨਾਲ ਸੀ, ਅਸੀਂ ਵੀ ਪੋਰਟਲ ਦੇ ਵਿੱਚ ਆਪਣਾ ਰਜਿਸਟ੍ਰੇਸ਼ਨ ਕਰਕੇ ਮੈਂਬਰ ਬਣੇ ਆ। ਹਾਂਜੀ, ਦੇਖੋ, ਮੇਰੇ ਖਿਆਲ 'ਚ ਅੱਗੇ ਨਾਲੋਂ ਜ਼ਿਆਦਾ ਜੁੜਨਗੇ ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਸਮੇਂ ਬੀਤਦਾ ਜਾਏਗਾ, ਉਸ ਤਰ੍ਹਾਂ ਬੀਜੇਪੀ ਦੀ ਤਾਕਤ ਵੀ ਵੱਧਦੀ ਜਾਏਗੀ। ਔਰ ਸਾਰੇ ਅਸੀਂ ਜਿਹੜੇ ਉੱਥੇ ਨਾਲ ਸੀ, ਅਸੀਂ ਵੀ ਪੋਰਟਲ ਦੇ ਵਿੱਚ ਆਪਣਾ ਰਜਿਸਟ੍ਰੇਸ਼ਨ ਕਰਕੇ ਮੈਂਬਰ ਬਣੇ ਆ। ਹਾਂਜੀ, ਦੇਖੋ, ਮੇਰੇ ਖਿਆਲ 'ਚ ਅੱਗੇ ਨਾਲੋਂ ਜ਼ਿਆਦਾ ਜੁੜਨਗੇ ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਸਮੇਂ ਬੀਤਦਾ ਜਾਏਗਾ, ਉਸ ਤਰ੍ਹਾਂ ਬੀਜੇਪੀ ਦੀ ਤਾਕਤ ਵੀ ਵੱਧਦੀ ਜਾਏਗੀ। ਔਰ ਸਾਰੇ ਅਸੀਂ ਜਿਹੜੇ ਉੱਥੇ ਨਾਲ ਸੀ, ਅਸੀਂ ਵੀ ਪੋਰਟਲ ਦੇ ਵਿੱਚ ਆਪਣਾ ਰਜਿਸਟ੍ਰੇਸ਼ਨ ਕਰਕੇ ਮੈਂਬਰ ਬਣੇ ਆ। ਹਾਂਜੀ, ਦੇਖੋ, ਮੇਰੇ ਖਿਆਲ 'ਚ ਅੱਗੇ ਨਾਲੋਂ ਜ਼ਿਆਦਾ ਜੁੜਨਗੇ ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਸਮੇਂ ਬੀਤਦਾ ਜਾਏਗਾ, ਉਸ ਤਰ੍ਹਾਂ ਬੀਜੇਪੀ ਦੀ ਤਾਕਤ ਵੀ ਵੱਧਦੀ ਜਾਏਗੀ। ਔਰ ਸਾਰੇ ਅਸੀਂ ਜਿਹੜੇ ਉੱਥੇ ਨਾਲ ਸੀ, ਅਸੀਂ ਵੀ ਪੋਰਟਲ ਦੇ ਵਿੱਚ ਆਪਣਾ ਰਜਿਸਟ੍ਰੇਸ਼ਨ ਕਰਕੇ ਮੈਂਬਰ ਬਣੇ ਆ। ਹਾਂਜੀ, ਦੇਖੋ, ਮੇਰੇ ਖਿਆਲ 'ਚ ਅੱਗੇ ਨਾਲੋਂ ਜ਼ਿਆਦਾ ਜੁੜਨਗੇ ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਸਮੇਂ ਬੀਤਦਾ ਜਾਏਗਾ, ਉਸ ਤਰ੍ਹਾਂ ਬੀਜੇਪੀ ਦੀ ਤਾਕਤ ਵੀ ਵੱਧਦੀ ਜਾਏਗੀ। ਔਰ ਸਾਰੇ ਅਸੀਂ ਜਿਹੜੇ ਉੱਥੇ ਨਾਲ ਸੀ, ਅਸੀਂ ਵੀ ਪੋਰਟਲ ਦੇ ਵਿੱਚ ਆਪਣਾ ਰਜਿਸਟ੍ਰੇਸ਼ਨ ਕਰਕੇ ਮੈਂਬਰ ਬਣੇ ਆ। ਹਾਂਜੀ, ਦੇਖੋ, ਮੇਰੇ ਖਿਆਲ 'ਚ ਅੱਗੇ ਨਾਲੋਂ ਜ਼ਿਆਦਾ ਜੁੜਨਗੇ ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਸਮੇਂ ਬੀਤਦਾ ਜਾਏਗਾ, ਉਸ ਤਰ੍ਹਾਂ ਬੀਜੇਪੀ ਦੀ ਤਾਕਤ ਵੀ ਵੱਧਦੀ ਜਾਏਗੀ। ਔਰ ਸਾਰੇ ਅਸੀਂ ਜਿਹੜੇ ਉੱਥੇ ਨਾਲ ਸੀ, ਅਸੀਂ ਵੀ ਪੋਰਟਲ ਦੇ ਵਿੱਚ ਆਪਣਾ ਰਜਿਸਟ੍ਰੇਸ਼ਨ ਕਰਕੇ ਮੈਂਬਰ ਬਣੇ ਆ। ਹਾਂਜੀ, ਦੇਖੋ, ਮੇਰੇ ਖਿਆਲ 'ਚ ਅੱਗੇ ਨਾਲੋਂ ਜ਼ਿਆਦਾ ਜੁੜਨਗੇ ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਸਮੇਂ ਬੀਤਦਾ ਜਾਏਗਾ, ਉਸ ਤਰ੍ਹਾਂ ਬੀਜੇਪੀ ਦੀ ਤਾਕਤ ਵੀ ਵੱਧਦੀ ਜਾਏਗੀ। ਔਰ ਸਾਰੇ ਅਸੀਂ ਜਿਹੜੇ ਉੱਥੇ ਨਾਲ ਸੀ, ਅਸੀਂ ਵੀ ਪੋਰਟਲ ਦੇ ਵਿੱਚ ਆਪਣਾ ਰਜਿਸਟ੍ਰੇਸ਼ਨ ਕਰਕੇ ਮੈਂਬਰ ਬਣੇ ਆ। ਹਾਂਜੀ, ਦੇਖੋ, ਮੇਰੇ ਖਿਆਲ 'ਚ ਅੱਗੇ ਨਾਲੋਂ ਜ਼ਿਆਦਾ ਜੁੜਨਗੇ ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਸਮੇਂ ਬੀਤਦਾ ਜਾਏਗਾ, ਉਸ ਤਰ੍ਹਾਂ ਬੀਜੇਪੀ ਦੀ ਤਾਕਤ ਵੀ ਵੱਧਦੀ ਜਾਏਗੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।